ਮੇਰਾ ਨਾਮ ਸੁਖਦੀਪ ਕੌਰ ਹੈ। ਮੇਰਾ ਪਿੰਡ ਧੰਦੀਵਾਲ ਹੈ। ਮੇਰੇ ਗਰੁੱਪ ਦਾ ਨਾਮ ਸਿੰਘ ਸਭਾ ਹੈ। ਮਾਨ ਸਰਕਾਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਸੈਲਫ ਹੈਲਪ ਗਰੁੱਪਾਂ ਨੂੰ ਪਹਿਲ ਪ੍ਰੋਜੈਕਟ ਦਾ ਕੰਮ ਦਿੱਤਾ ਹੈ। ਅਸੀਂ ਇਸ ਪਹਿਲ ਹੌਜ਼ਰੀ ਵਿੱਚ ਜੋ ਵੀ ਕੰਮ ਸ਼ੁਰੂ ਕੀਤਾ, ਉਹ ਭੈਣਾਂ ਲਈ ਹੀ ਕਰਿਆ ਹੈ। ਜੋ ਸਾਨੂੰ ਮਾਨ ਸਰਕਾਰ ਨੇ ਇਹ ਪਹਿਲ ਹੌਜ਼ਰੀ ਖੋਲ੍ਹ ਕੇ ਦਿੱਤੀ ਹੈ, ਇਸ ਪਹਿਲ ਹੌਜ਼ਰੀ ਵਿੱਚ ਜੋ ਭੈਣਾਂ ਕੰਮ ਕਰ ਰਹੀਆਂ ਨੇ, ਆਪਣੀਆਂ ਸਿਫਤਾਂ ਨਾਲ ਕਰ ਰਹੀਆਂ ਨੇ। ਇਸ ਪਹਿਲ ਹੌਜ਼ਰੀ ਵਿੱਚ ਕਟਿੰਗ ਅਲੱਗ ਗਰੁੱਪ ਕਰ ਰਿਹਾ ਹੈ, ਜਿਵੇਂ ਬਟਨ ਲਾਉਣਾ ਜਾਂ ਲਾਸਕੇਟ ਦਾ ਕੰਮ ਕਰਨਾ, ਉਹ ਮਸ਼ੀਨ 'ਤੇ ਰੱਖੀਆਂ ਹੋਈਆਂ ਨੇ। ਕਾਜ 'ਤੇ ਅਲੱਗ ਰੱਖੀ ਹੋਈ ਹੈ। ਸਿਲਾਈ ਲਈ ਭੈਣਾਂ ਅਲੱਗ ਰੱਖੀਆਂ ਹੋਈਆਂ ਨੇ, ਜੋ ਕਿ ਉਹ ਆਪਦਾ ਸਿਲਾਈ ਦਾ ਕੰਮ ਕਰਦੀਆਂ ਨੇ। ਜਿਹੜੀਆਂ ਵੀ ਭੈਣਾਂ ਅਲੱਗ-ਅਲੱਗ ਪਿੰਡਾਂ ਤੋਂ ਆ ਕੇ ਕੰਮ ਕਰਦੀਆਂ ਨੇ, ਉਹ 20 ਤੋਂ 25 ਭੈਣਾਂ ਨੇ ਜੋ ਸਾਡੇ ਨਾਲ ਜੁੜੀਆਂ ਹੋਈਆਂ ਨੇ ਅਤੇ ਅਲੱਗ-ਅਲੱਗ ਪਿੰਡਾਂ ਵਿੱਚ ਸਾਡੀ ਡਰੈਸ ਕਟਿੰਗ ਹੋ ਕੇ ਜਾਂਦੀ ਹੈ, ਜੋ ਕਿ ਸਾਡੇ ਨਾਲ 250 ਤੋਂ 300 ਪਲੱਸ ਔਰਤਾਂ ਜੁੜੀਆਂ ਹੋਈਆਂ ਨੇ। ਉਹ ਆਪਣਾ ਇਹ ਰੁਜ਼ਗਾਰ ਸਿਲਾਈ ਕਰਕੇ ਆਪਣਾ ਪਰਿਵਾਰ ਅੱਗੇ ਪਾਲ ਰਹੀਆਂ ਨੇ। ਅਸੀਂ ਮਾਨ ਸਰਕਾਰ ਤੋਂ ਇਹ ਉਮੀਦ ਰੱਖਦੇ ਹਾਂ ਕਿ ਅੱਗੇ ਤੋਂ ਵੀ ਸਾਨੂੰ ਇਹੋ ਜਿਹੇ ਰੁਜ਼ਗਾਰ ਦੇਣਗੇ, ਜੋ ਕਿ ਭੈਣਾਂ ਆਪਦੀ ਵੱਧ ਤੋਂ ਵੱਧ ਕਮਾਈ ਕਰਨਗੀਆਂ ਅਤੇ ਆਪਦੀ ਆਮਦਨ ਵਿੱਚ ਵਾਧਾ ਕਰਨਗੀਆਂ। ਸੀਐਮ ਸਾਹਿਬ ਨੂੰ ਇਹ ਅਪੀਲ ਕਰਦੇ ਹਾਂ ਅਸੀਂ ਅੱਗੇ ਵਾਸਤੇ ਵੀ ਸਾਡੇ ਲਈ ਜੋ ਵੀ ਸਰਕਾਰੀ ਹਸਪਤਾਲਾਂ ਵਿੱਚ ਉਹਨਾਂ ਦੀਆਂ ਡਰੈਸਾਂ ਨੇ ਜਾਂ ਪੁਲਿਸ ਵਾਲਿਆਂ ਦੀ ਵਰਦੀ ਆ, ਉਹਨਾਂ ਦੇ ਆਰਡਰ ਵੀ ਸਾਨੂੰ ਦਿੱਤੇ ਜਾਣ, ਤਾਂ ਜੋ ਭੈਣਾਂ ਅੱਗੇ ਤੋਂ ਵੱਧ ਆਪਦਾ ਕੰਮ ਚਲਾ ਸਕਣ ਅਤੇ ਸਿਲਾਈ ਦਾ ਕੰਮ ਰੈਗੂਲਰ ਹੀ ਚੱਲੀ ਜਾਵੇ। ਜਿਹੜੀਆਂ ਕਿ ਭੈਣਾਂ ਪਿੰਡਾਂ ਵਿੱਚ ਆਪਦੇ ਬੁਟੀਕ ਖੋਲ੍ਹ ਰਹੀਆਂ ਹਨ ਅਤੇ ਪਾਰਲਰ ਦਾ ਕੰਮ ਸ਼ੁਰੂ ਕਰ ਰਹੀਆਂ ਅਤੇ ਪਰਚੂਨ ਦੀ ਦੁਕਾਨ 'ਤੇ ਕੰਮ ਕਰ ਰਹੀਆਂ ਹਨ। ਇਸ ਲਈ ਮਾਨ ਸਰਕਾਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੱਦਾਂ ਦੇ ਹੀ ਸਾਨੂੰ ਹੋਰ ਪਹਿਲ 'ਤੇ ਕੰਮ ਦਿੱਤੇ ਜਾਣ।